ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Punjab ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਰੋਜ਼ਾਨਾ ਸੈਂਕੜੇ ਨਸ਼ਾ ਤਸਕਰ ਅਤੇ ਸਮਾਜ ਵਿਰੋਧੀ ਅਨਸਰਾਂ ਨੂੰ ਕਾਬੂ ਕੀਤਾ ਜਾ ਰਿਹਾ। ਇਸੇ ਦੇ ਚੱਲਦੇ ਅੱਜ Jalalabad ਦੇ ਵਿੱਚ ਚੱਲ ਰਹੇ ਦੇਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕੀਤਾ ਗਿਆ। ਮਾਸਟਰਮਾਈਂਡ ਸਮੇਤ 6 ਔਰਤਾਂ ਨੂੰ ਕਾਬੂ ਕੀਤਾ ਗਿਆ। ਦੱਸ ਦੇਈਏ ਕਿ ਹੈਰਾਨ ਕਰਨ ਵਾਲਾ ਮਾਮਲਾ Jalalabad ਦੇ ਛੋਟਾ ਟਿਵਾਣਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ। ਪੁਲਿਸ ਵੱਲੋਂ ਰੇਡ ਕਰਕੇ ਅੱਜ 6 ਔਰਤਾਂ ਨੂੰ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਔਰਤ ਦੂਜੇ ਸ਼ਹਿਰਾਂ ਦੀਆਂ ਕੁੜੀਆਂ ਨੂੰ ਘਰਾਂ ਵਿੱਚ ਨੌਕਰੀ ਲਈ ਬੁਲਾਉਂਦੀ ਸੀ ਤੇ ਬਾਅਦ ਵਿੱਚ ਉਹਨਾਂ ਤੋਂ ਜ਼ਬਰਦਸਤੀ ਦੇਹ ਵਪਾਰ ਦਾ ਧੰਦਾ ਕਰਵਾਉਂਦੀ ਹੈ। ਔਰਤਾਂ ਅਤੇ ਕੁੜੀਆਂ ਦਾ ਵੱਡੇ ਪੱਧਰ ਤੇ ਸ਼ੋਸ਼ਣ ਹੋ ਰਿਹਾ ਸੀ। ਇਸ ਗਰੋਹ ਦੇ ਚੁੰਗਲ ਵਿੱਚ ਕੁਝ ਦਿਨਾਂ ਤੋਂ ਇੱਕ ਕੁੜੀ ਫਸੀ ਹੋਈ ਸੀ ਅਤੇ ਉਸ ਕੋਲੋਂ ਜ਼ਬਰਦਸਤੀ ਗਲਤ ਕੰਮ ਕਰਵਾਇਆ ਜਾ ਰਿਹਾ ਸੀ। ਪੀੜਤ ਕੁੜੀ ਨੇ ਕਿਸੇ ਤਰ੍ਹਾਂ ਪੁਲਿਸ ਦੇ ਨਾਲ ਸੰਪਰਕ ਕੀਤਾ ਤੇ ਮਦਦ ਮੰਗੀ, ਜਿਸ ਤੋਂ ਬਾਅਦ ਮਾਮਲਾ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਗਿਆ। ਫਿਰ ਥਾਣਾ ਸਦਰ Jalalabad ਦੇ SHO ਅੰਗਰੇਜ਼ ਕੁਮਾਰ ਨੇ ਪੁਲਿਸ ਪਾਰਟੀ ਸਮੇਤ ਉਸ ਘਰ ਵਿੱਚ ਛਾਪਾ ਮਾਰਿਆ ਅਤੇ ਵੱਡੀ ਕਾਰਵਾਈ ਕਰਦਿਆਂ ਇਸ ਗਰੋਹ ਦੇ ਮਾਸਟਰਮਾਈਂਡ ਨੂੰ 6 ਹੋਰ ਔਰਤਾਂ ਸਮੇਤ ਗ੍ਰਿਫਤਾਰ ਕੀਤਾ। ਇਸ ਮੌਕੇ ਪੀੜਤ ਲੜਕੀ ਨੇ ਦੱਸਿਆ ਕਿ ਉਸ ਨੂੰ ਨੌਕਰੀ ਲਈ ਬੁਲਾਇਆ ਗਿਆ ਸੀ, ਪਰ ਇੱਥੋਂ ਆਉਣ ਤੋਂ ਬਾਅਦ ਉਸ ਨੂੰ ਗਲਤ ਕੰਮ ਲਈ ਮਜਬੂਰ ਕੀਤਾ ਗਿਆ।
Hello sir.
ਜੀ।
ਸਰ ਤੁਸੀਂ ਤਾਂ ਆਏ ਨਹੀਂ ਸਰ, ਉਹਨਾਂ ਨੇ ਗੱਡੀ ਬੁਲਾਈ ਆ, ਉਹ ਕਿਤੇ ਮੈਨੂੰ ਹੋਰ ਭੇਜਣ ਲੱਗੇ ਆ ਸਰ।
ਮੈਮ, ਪ੍ਰਸ਼ਾਸਨ ਨਾਲ ਗੱਲ ਤਾਂ ਹੋਈ ਹੈ ਜੀ, ਤੁਸੀਂ ਇੱਕ ਵਾਰੀ ਨਾ ਡਿਲੇ।
ਸਰ ਉਹ ਭੇਜਣ ਲੱਗੇ ਕਿਤੇ ਹੋਰ ਮੈਨੂੰ, ਠੀਕ ਆ, ਉਹ ਭੇਜਣ ਲੱਗੇ ਕਿਤੇ ਹੋਰ ਪਾਸੇ ਸਰ। ਮੇਰੇ ਕੋਲ ਫੋਨ ਨਹੀਂ ਕਰ ਹੋਣਾ ਸਰ, ਮਿੰਟ ਨਹੀਂ, ਬਚਾ ਲਓ ਕਿਸੇ ਦੀ ਰੋਜ਼ ਜਾਨ ਬਚਾ ਲਓ ਸਰ, ਬਚਾ ਲਓ ਸਰ, ਕਿਸੇ ਦੀ ਜਾਨ ਬਚਾ ਲਓ ਸਰ, ਬਚਾ ਲਓ। ਲਾਸ਼ਾਂ ਨੂੰ ਤਾਂ ਸਰ ਤੁਸੀਂ
ਚਲੋ ਉਹਨੂੰ
ਠੀਕ
ਕੱਪੜ ਪਾ ਦਿੰਦੇ, ਜੀਂਦੇ ਜੀਂਦੇ ਵਿੱਚ ਲਾਸ਼ ਨੂੰ ਬਚਾ ਲਓ, ਜਾਨ ਨੂੰ ਇੱਕ ਨੂੰ।
ਠੀਕ ਹੈ ਜੀ, ਠੀਕ।
ਸਰ ਮਾਂ ਬਚਾ ਲਓ ਸਰ, ਕਫਨ ਤਾਂ ਪਾ ਦਿੰਦੇ ਤੁਸੀਂ, ਠੀਕ ਹੈ ਸਰ, ਜਾਨ ਨੂੰ ਇੱਕ ਜਾਨ ਜੀਂਦੀ ਨੂੰ ਤਾਂ ਬਚਾ ਲਓ, ਬਾਅਦ ਚ ਤਾਂ ਤੁਸੀਂ ਕਫਨ ਪਾ ਹੀ ਦੇਣਾ
ਓਕੇ ਓਕੇ।
ਓਕੇ।
ਸਰ।
ਇੱਥੇ ਆ ਕੇ ਤੁਹਾਨੂੰ ਜਿਹੜਾ ਤੁਹਾਨੂੰ ਬੰਦੀ ਬਣਾਇਆ ਹੋਇਆ ਸੀਗਾ, ਕਿਸ ਮਸਲਾ ਕੀ ਸੀਗਾ ਜੀ?
ਜੀ, ਇਹ ਗਲਤ ਕੰਮ ਕਰਾਉਂਦੇ ਆ।
ਜੀ।
ਹਾਂਜੀ, ਉਹ ਔਰਤ ਬੈਠੀ ਹੈ ਜੀ, ਉਹ ਵਾਲੀ, ਇੱਕ ਦਾ ਮੁੰਡਾ ਬੈਠਾ ਜੀ।
ਕਿੰਨੇ ਦਿਨ ਹੋ ਗਏ ਨੇ ਤੁਹਾਨੂੰ ਇੱਥੇ ਆਏ ਨੂੰ ਜੀ?
ਮੈਨੂੰ ਹਫਤਾ ਹੋ ਗਿਆ ਜੀ ਇੱਥੇ ਆਈਆਂ ਨੂੰ।
ਕਿਸ ਕੰਮ ਲਈ ਆਏ ਸੀ ਤੁਸੀਂ ਇੱਥੇ?
ਇਹ ਉਹਨਾਂ ਦੇ ਘਰੇ ਆਈ ਸੀਗੀ ਵੀ ਜਿੱਦਾਂ ਬਾਲ ਬੱਚੇ ਨੂੰ ਸਾਂਭਣਾ ਵਾ, ਬੁੱਢੀ ਨੂੰ ਸਾਂਭਣਾ ਵਾ।
ਜੀ। ਜੀ।
ਚਲੋ ਮੈਂ ਕਿਹਾ ਕੋਈ ਗੱਲ ਨਹੀਂ।
ਅੱਛਾ ਜੀ।
ਫਿਰ ਜਦੋਂ ਉਹ ਗਲਤ ਕੰਮ ਕਰਾਉਣ ਲੱਗ ਗਏ, ਫਿਰ 3 ਦਿਨਾਂ ਬਾਅਦ ਮੈਂ ਉਹਨਾਂ ਦਾ ਵਿਰੋਧ ਕੀਤਾ ਇਹਦੀ ਕੁੜੀ ਦਾ। ਮੈਂ ਕਿਹਾ ਮੇਰੇ ਤੋਂ ਨਹੀਂ ਹੁੰਦਾ, ਮੇਰੇ ਜ਼ਖਮ ਹੋ ਗਏ ਆ, ਮੇਰੇ ਤੋਂ ਗਲਤ ਕੰਮ ਨਹੀਂ ਹੁੰਦਾ। ਫਿਰ ਉਹ ਰਾਤ ਨੂੰ ਇੱਥੇ ਛੱਡ ਗਏ, ਇਹ ਲੈ ਆਈ ਜਨਾਨੀ ਮੈਨੂੰ।
ਤੁਹਾਡੇ ਦਬਾਅ ਬਣਾਇਆ ਜਾਂਦਾ ਸੀ?
ਉੱਦਣ ਦੇ। ਹਾਂਜੀ, ਨਹੀਂ ਕਰਦੇ, ਦੇਖ ਲਓ, ਕੁੱਟੀਆਂ ਵਾਲੇ ਕਮਰਿਆਂ ਤੇ ਬਾੜ ਦਿੰਦੇ ਆ, ਕੱਢਦੇ ਨੇ।
ਰੋਟੀ ਕਿਵੇਂ ਦਿੱਤੀ ਹੈ?
ਰੋਟੀ ਦੋ ਰੋਟੀਆਂ ਜੀ।
ਅੱਛਾ ਜੀ। ਕਿੰਨੇ ਕੁ ਲੋਕ ਆਉਂਦੇ ਨੇ ਇੱਥੇ?
ਬਹੁਤ ਲੋਕ ਆਉਂਦੇ ਆ, ਬਹੁਤ ਜ਼ਿਆਦਾ ਹੋ ਰਿਹਾ ਸੀ।
ਕਿੰਨਾ ਕੁ ਜ਼ੁਲਮ ਹੋ ਰਿਹਾ ਸੀਗਾ ਤੁਹਾਡੇ? ਜਿਹੜੀ ਅੱਜ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਕਿੰਨਾ ਕੁ ਵਧੀਆ?
ਬਹੁਤ ਬਹੁਤ ਵਧੀਆ ਕੀਤਾ ਕਿ ਜਿਹੜਾ ਤੇ ਕੁੜੀਆਂ ਨੂੰ ਛੁਟਕਾਰਾ ਦੇਣ ਦਾ।
ਕਿੰਨੇ ਕੁ ਕੁੜੀਆਂ ਨੇ ਇੱਥੇ ਇਸ ਘਰ ਦੇ ਵਿੱਚ?
ਇੱਥੇ ਬਹੁਤ ਕੁੜੀਆਂ ਬਾਕੀ ਗਈਆਂ ਹੋਈਆਂ ਵਾ।
ਅੱਛਾ ਜੀ।
ਕਦੋਂ ਕੁ ਲੈ ਗਏ ਨੇ ਬਾਕੀਆਂ ਕੁੜੀਆਂ ਨੂੰ?
ਜਿੱਦਾਂ ਲੈ ਜਾਂਦੇ ਆ, ਛੱਡ ਜਾਂਦੇ ਆ, ਲੈ ਜਾਂਦੇ, ਛੱਡ ਜਾਂਦੇ ਆ ਸਰ।
ਸਾਨੂੰ ਪਤਾ ਲੱਗਿਆ ਸੀ ਤੁਹਾਨੂੰ ਵੀ ਇੱਥੋਂ ਟ੍ਰਾਂਸਫਰ ਕਰਨ ਲੱਗੇ ਸੀਗੇ।
ਹਾਂਜੀ, ਹੁਣ ਇਹ ਲੈ ਕੇ ਚੱਲੇ ਸੀ। ਆ ਦੇਖੋ, ਟੇਚੀ ਬਾਹਰ ਪਿਆ ਮੇਰਾ।
ਕਿੱਥੇ ਲੈ ਕੇ ਚੱਲੇ, ਕੋਈ ਜਾਣਕਾਰੀ ਹੈਗੀ?
ਇਹ ਕਿਤੇ ਹੋਰ ਪਾਸੇ ਛੱਡਣ ਚੱਲੇ ਸੀ ਮੈਨੂੰ।
ਅੱਛਾ ਜੀ, ਕੋਈ ਹੋਰ ਵੀ ਇਹਨਾਂ ਦਾ ਕਰ ਰਿਹਾ ਜੀ?
ਹਾਂਜੀ, ਹੋਰ ਵੀ ਬਹੁਤ ਘਰ ਆ ਸਰ ਇਹਨਾਂ ਦੇ।
ਕੀ ਮੰਗ ਹੈ ਜੀ ਤੁਹਾਡੀ ਹੁਣ?
ਸਰ, ਮੇਰਾ ਇਨਸਾਫ ਕੀਤਾ ਜਾਵੇ, ਮੈਨੂੰ ਆਪਣੇ ਘਰ ਭੇਜਿਆ ਜਾਵੇ, ਨਾ ਕੋਈ ਛੁਟਕਾਰਾ ਕਰਾਇਆ ਜਾਵੇ ਔਰ ਮੇਰਾ ਨਹੀਂ ਜੀ, ਮੈਨੂੰ ਮੇਰਾ ਬਚਾਅ ਕੀਤਾ ਜਾਵੇ, ਮੈਨੂੰ ਮੇਰੇ ਘਰ ਭੇਜਿਆ ਜਾਵੇ। ਇਹ ਧੱਕਾ ਕਰਦੇ ਆ, ਧੱਕੇ ਨਾਲ ਗਲਤ ਕੰਮ ਕਰਾਉਂਦੇ ਆ, ਬਹੁਤ ਜ਼ੁਲਮ ਕਰਦੇ ਆ, ਅੱਗੇ ਪਿੱਛੇ ਏਦਾਂ ਹੁੰਦਾ ਆ। ਜਿਹੜਾ ਇਹਨੇ ਬੰਦਾ ਰੱਖਿਆ, ਉਹਨੇ ਵੀ ਗਲਤ ਕੰਮ ਕੀਤਾ। ਮੈਂ ਇਹਨਾਂ ਦੇ ਬੰਦੇ ਨੇ ਜਿਹੜਾ ਇਹਨੇ ਫਰੈਂਡ ਰੱਖਿਆ ਮੇਰਾ ਜੀ, ਮੈਨੂੰ ਸਾਹ ਦੀ ਪ੍ਰੋਬਲਮ ਆ।
ਹੂੰ।
ਇਹਦਾ ਮੁੰਡਾ ਵੀ ਧੱਕੇ ਨਾਲ ਮੈਨੂੰ ਗਲਤ ਕੰਮ ਕਰਦਾ, ਮੇਰੇ ਮੂੰਹ 'ਚ ਏਦਾਂ ਵਾ ਇੱਧਰ, ਮੈਨੂੰ ਸਾਹ ਨਹੀਂ ਆਉਂਦਾ।
ਕਿੰਨੀ ਦੇਰ ਤੋਂ ਇੱਥੇ ਹੋ ਜੀ?
ਹਫ਼ਤਾ ਹੋ ਗਿਆ ਮੈਨੂੰ ਇਹਨਾਂ ਕੋ ਫਸੀ ਹੋਈ। ਹਾਂਜੀ, ਮੈਨੂੰ ਛੁਟਕਾਰਾ ਕੀਤਾ ਜਾਵੇ ਮੇਰਾ।
ਇੱਥੇ ਕਿਵੇਂ ਪਹੁੰਚੇ?
ਇੱਥੇ ਕਿਵੇਂ ਪਹੁੰਚੇ ਸੀਗੇ?
ਇੱਥੇ ਕਿਸੇ ਦੇ ਥਰੂ ਪਹੁੰਚੀ ਸੀਗੀ ਮੈਂ। ਕਹਿੰਦੇ ਕੁੜੀ ਬੜਾ ਸਾਂਭਣਾ ਵਾ। ਮੈਂ ਕਿਹਾ ਠੀਕ ਹੈ।
ਹੂੰ।
ਫਿਰ ਉੱਥੇ ਗਲਤ ਕੰਮ ਹੋਣ ਲੱਗਾ। ਮੈਨੂੰ ਬੇਨਤੀ ਪ੍ਰਸ਼ਾਸਨ ਕੋ, ਮੇਰਾ ਇਨਸਾਫ ਕੀਤਾ ਜਾਵੇ, ਮੈਨੂੰ ਛੁਟਕਾਰਾ ਦੇ।
ਕੀ ਮਾਮਲਾ ਸੀ, ਇੱਥੇ ਪਹੁੰਚੇ ਹੋ?
ਇਹ ਇੱਕ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਕੋਈ ਲੜਕੀ ਵੱਲੋਂ ਵੀ ਉਹਨੂੰ ਇੱਥੇ ਰੱਖਿਆ। ਉਹਦੇ ਸਬੰਧ ਵਿੱਚ ਅਸੀਂ ਆਏ ਸੀ ਤੇ ਉਹ ਲੜਕੀ ਨੂੰ ਅਸੀਂ ਇੱਥੋਂ ਕੱਢ ਕੇ ਤੇ ਹੁਣ ਥਾਣੇ ਲੈ ਚੱਲੇ ਹਾਂ। ਸਿਟੀ ਥਾਣੇ ਜੋ ਵੀ ਇਹਨਾਂ ਮੁਤਾਬਕ ਜੋ ਵੀ ਉਹ ਬਿਆਨ ਲਿਖਾਏਗੀ, ਉਸ ਮੁਤਾਬਕ ਕਾਰਵਾਈ।
ਹੋਰ ਵੀ ਕੋਈ ਲੜਕੀਆਂ ਕਿੰਨੀਆਂ ਮਿਲੀਆਂ ਹੈ?
ਤਿੰਨ ਚਾਰ ਕੁੜੀਆਂ ਹੋਰ ਵੀ ਨੇ, ਉਹਨਾਂ ਦੇ ਵੀ ਅਸੀਂ ਉਸ ਤੋਂ ਪੁੱਛਗਿੱਛ ਕਰਾਂਗੇ ਵੀ ਕੀ ਉਹਨਾਂ ਦਾ ਕਹਿਣਾ, ਜੋ ਵੀ ਕਹਿਣਗੇ ਉਸ ਮੁਤਾਬਕ ਕਾਰਵਾਈ ਕਰਾਂਗੇ।
ਹਾਂ, ਠੀਕ ਹੈ।